ਉੱਥੇ ਜਾ ਕੇ ਸਾਨੂੰ ਲੰਗਰ ਛਕਾਇਆ, ਲੰਗਰ ਤੋਂ ਬਾਅਦ
ਪਰਿਵਾਰ ਦਾ ਹੁਣ ਕੀ ਕੰਡੀਸ਼ਨ ਹੈ ਜੀ?
ਦਿਹਾੜੀ ਜੁੱਤਾ ਜੀ। ਫਿਰ ਵੀ ਚਾਹੁੰਦੇ ਆ ਵੀ ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ। ਸਾਨੂੰ ਵੀ ਮੌਕਾ, ਸਾਡੀ ਪੰਚਾਇਤ ਨੂੰ ਵੀ ਮੌਕਾ ਦਿੱਤਾ ਜਾਵੇ। ਪੰਚਾਇਤ ਵੱਲੋਂ ਵੀ ਇਹ ਕਰਦੇ ਹਾਂ
ਵੀਰੇ ਐ ਕਿੱਦਾਂ ਤੁਸੀਂ ਕਹਿੰਦੇ ਕਹਿੰਦੇ ਬੰਦਾ ਉਹਨੇ ਪਾਇਆ ਬਲਵਿੰਦਰ ਕੌਰ ਨੇ ਵੀ ਮੇਰੇ ਨਾਲ ਫਿਰ ਮੈਂ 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 ਫਿਰ ਉਹ ਦੂਜੇ ਸੈਣਾ ਦਾ ਫੋਨ ਉਹਨੇ ਵਿਆਹ ਕਰਾਉਣ ਦੀ ਇੱਕ ਵਜੇ ਦੇ ਜਿਹੜਾ ਸੈਣਾ ਨੇ ਉਹਨਾਂ ਦਾ ਕੋਈ
ਪਿੱਛੇ ਪਿੱਛੇ।
ਅਸੀਂ ਤਾਂ ਕਦੇ ਹੱਥ ਨਹੀਂ ਇਹ ਚੀਜ਼ ਨੂੰ ਨਾ ਅਸੀਂ ਦੇਖਿਆ ਜੀ, ਨਾ ਕਦੇ ਅਸੀਂ ਲਾਇਆ। ਅਸੀਂ ਗੁਜ਼ਾਰਿਸ਼ ਕਰਦੇ ਆਂ ਬਸ, ਦਿਹਾੜੀ ਮਿਹਨਤ ਹੁਣ ਜ਼ਰੂਰ ਕਰਦੇ ਆਂ ਤੇ ਬੱਚਿਆਂ ਦਾ ਢਿੱਡ ਪਾਲਦੇ ਆਂ ਜੀ ਅਸੀਂ।
ਗੱਲਬਾਤ ਚੱਲੀ ਇਸ ਮਾਮਲੇ ਨੂੰ ਲੈ ਕੇ
ਪੰਚਾਇਤ ਨਾਲ ਹੀ ਹੈ ਜੀ।
ਸਕਦੇ ਹਾਂ ਕਿਉਂਕਿ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਗਿਆ ਹੈਗਾ। ਇਹ ਪੀਲਾ ਪੰਜਾ ਉਹਨਾਂ ਤੇ ਚੱਲ ਰਿਹਾ ਹੈਗਾ ਜਿਹੜੇ ਨਸ਼ੇ ਦੇ ਸੌਦਾਗਰਾਂ ਦੇ ਉੱਤੇ। ਇੱਕ ਵਾਰੀ ਫੇਰ ਪੰਜਾਬ ਸਰਕਾਰ
ਸਕਦੇ ਹੋ ਨਾਭਾ ਦੇ ਪਿੰਡ ਸਾਧੋ ਹੇੜੀ ਦੀਆਂ ਨੇ, ਜਿੱਥੇ ਕਿ ਨਸ਼ਾ ਤਸਕਰਾਂ ਦਾ ਘਰ ਢਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਜੋ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਇਹ ਸਾਧੋ ਹੇੜੀ ਪਿੰਡ ਦੀਆਂ, ਜਿੱਥੇ ਨਸ਼ਾ ਤਸਕਰਾਂ ਦਾ ਘਰ ਢਾਇਆ ਜਾ ਰਿਹਾ ਹੈ।
ਦੇ ਪਿੰਡ
ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਨਸ਼ਾ ਤਸਕਰਾਂ ਦਾ ਜੋ ਘਰ ਹੈ ਉਹ ਢਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਚੇਤਨਾ।
ਦੇ ਵੀ ਧੀਆਂ ਦਾ ਪਰਿਵਾਰ ਆ ਜੀ। ਅਸੀਂ ਤਾਂ ਕਦੇ ਹੱਥ ਨਹੀਂ ਇਹ ਚੀਜ਼ ਨੂੰ ਨਾ ਅਸੀਂ ਦੇਖ ਇੱਕ ਵਾਲੇ ਤੇ ਜੀ ਗਰੀਬ ਬੰਦੇ ਆ ਜੀ। ਹਾਂ, ਜੋ ਕੁਛ ਪਹਿਲਾਂ ਜਿਹੜਾ ਕੁਛ ਹੋ ਗਿਆ ਮਾਫ ਆ ਜੀ, ਉਦੋਂ ਬਾਅਦ ਜੇ ਅਸੀਂ ਵੱਧ ਕੇ ਕੁਛ ਕਰਿਆ ਹੋਵੇ ਜੀ।
ਉਸ ਤੋਂ ਬਾਅਦ ਅਸੀਂ ਕੁਝ ਨਹੀਂ ਕਰਦੇ। ਸਾਨੂੰ ਬਹੁਤ ਚਿਰ ਹੋ ਗਿਆ ਜੀ ਇਹ ਕੰਮ ਛੱਡਿਆ ਨੂੰ, ਮਜ਼ਦੂਰੀ।
ਦੇ ਮਿੰਨਤਾਂ ਵੀ ਅ, ਕਰ ਰਹੀਆਂ ਨੇ। ਦੂਸਰੇ ਪਾਸੇ ਜੇਸੀਬੀ ਮਸ਼ੀਨ ਆ ਜਿਹੜੀ ਉਹ ਪਹੁੰਚ ਚੁੱਕੀ ਆ, ਘਰ ਥੋੜੀ ਦੂਰ ਆ ਪਿੰਡ ਦੇ ਵਿੱਚ।
ਕੋਈ ਗੱਲ ਨਹੀਂ, ਤੁਹਾਡੀ ਕਰ
ਆ ਜਾਓ, ਅੱਗੇ ਆ ਜਾਓ। ਦੋ ਸੌ ਗਜ ਤੇ
ਸਾਨੂੰ ਤਾਂ ਇਹ ਕੰਮ ਛੱਡੇ ਸਾਨੂੰ ਨਹੀਂ ਪਤਾ ਵੀ ਪਹਿਲਾਂ ਦੇ ਪਰਚੇ ਜੀ ਤੇ ਉਹਦੀ ਅਸੀਂ ਮਾਫੀ ਚਾਹੁੰਦੇ ਆ। ਹੱਥ ਬੇਨਤੀ ਬੇਨਤੀ ਆ ਸਰ ਵੀ ਮੇਰੇ ਬੱਚਿਆਂ ਦੀ ਨਾ ਛੱਤ ਢਾਇਆ ਜਾਵੇ। ਹੱਥ ਬੇਨਤੀ ਬੇਨਤੀ ਆ ਜੀ ਮੇਰੀ।
ਕੀ ਨਾਮ ਤੁਹਾਡਾ?
ਨਿੰਮੋ ਕੌਰ ਆ ਜੀ।
ਨਿਰਮਲ ਸਿੰਘ ਤੁਹਾਡੇ ਘਰ?
ਹਾਂਜੀ।
ਨਿਰਮਲ ਨਿਰਮਲ ਕਹਿੰਦੇ ਨੇ?
ਹਾਂਜੀ।
ਤੁਹਾਡਾ ਕੀ ਨਾਮ ਦੱਸੋ ਜੀ?
ਨਿੰਮੋ ਕੌਰ ਆ ਜੀ। ਬਸ ਮੇਰੇ ਚਲਿਆ ਗਿਆ ਸਾਡਾ ਫੋਨ ਵੀ ਸਾਡੇ ਘਰੇ
ਯੁੱਧ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਆ ਪਿੰਡ
ਦੇ ਤਹਿਤ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਜਿਹੜੇ ਜਿਨ੍ਹਾਂ ਦੀਆਂ ਫੈਮਿਲੀਜ਼ ਡਰੱਗ ਨਾਲ ਅਫੈਕਟਡ ਨੇ, ਜਿਹੜੇ ਕਾਰੋਬਾਰ ਸ਼ਾਮਲ ਨੇ। ਫੋਰ ਐਗਜ਼ਾਮਪਲ, ਜਿਹੜੇ ਵਿਅਕਤੀ ਦਾ ਘਰ ਹੀ ਇਹ ਢਾਹ ਰਹੇ ਆ, ਉਹਦੇ ਵਿੱਚ ਤਿੰਨ ਬੱਚੀਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਕੱਲ੍ਹ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਹੀ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ ਐਜੂਕੇਸ਼ਨ ਅਫਸਰ ਤੇ skill development and employment generation officer Patiala ਨਾਲ, ਤਾਂ ਜੋ ਉਹਨਾਂ ਦੇ ਉਹਨਾਂ ਨੂੰ ਆਪਦੀ ਮੋਟੀਵੇਟ ਕੀਤਾ ਜਾ ਸਕੇ, ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੁਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ, ਉਹਨਾਂ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ। ਇਹਦਾ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ View ਤੋਂ। ਇਹਦੇ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਪੰਚ- ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਛ ਜਿਹੜੀਆਂ ਡਰੱਗ ਅਫੈਕਟਡ ਫੈਮਲੀਜ਼ ਨੇ, ਉਹਨਾਂ ਦੇ ਵਿੱਚੋਂ ਕੁਛ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦਿਓ ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ, ਸਕਿੱਲ ਡਿਵੈਲਪਮੈਂਟ ਕੋਰਸ, ਚਾਹੇ ਉਹ ਕੋਈ ਏਸੀ ਰਿਪੇਅਰ ਹੈ, ਚਾਹੇ ਮਕੈਨਿਕ ਦਾ, ਚਾਹੇ ਸਿਲਾਈ ਕਢਾਈ ਦਾ, ਤਾਂ ਜੋ ਆਪਣੇ ਪੈਰਾਂ 'ਤੇ ਖੜ੍ਹੇ ਹੋ ਪਾਉਣ ਅਤੇ ਕੋਈ ਨਾ ਕੋਈ ਉਹਨਾਂ ਨੂੰ ਇੰਪਲੋਇਮੈਂਟ ਜਨਰੇਸ਼ਨ ਓਪਰਚੁਨਿਟੀ ਆਪਾਂ ਦੇ ਸਕੀਏ। ਜਿਹਦੇ ਸੰਬੰਧ 'ਚ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀਅਲ ਐਸੋਸੀਏਸ਼ਨ ਆ, ਉਹਨੂੰ ਵੀ ਅਪੀਲ ਕਰਾਂਗੇ, ਜੋ ਗੌਰਮੈਂਟ I I T I ਹੈਗੀ ਆ, ਉਹਦੇ ਨਾਲ ਵੀ ਤਾਲਮੇਲ ਕਰ ਰਹੇ ਹਾਂ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ ਇਨਰੋਲਮੈਂਟ ਕਰਾਈ ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ, ਉਸ ਤੋਂ ਬਾਅਦ ਕੋਈ ਇੰਪਲੋਇਮੈਂਟ ਦਿੱਤੀ ਜਾ ਸਕੇ ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ ਸੁਸਾਇਟੀ ਤੋਂ ਜਿਹੜੇ ਨਸ਼ੇ ਦੇ ਕਾਰੋਬਾਰ ਵਿੱਚ ਪਏ ਹੋਏ ਆ। ਥਰਡ, ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਐਡਿਕਟ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀ ਐਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ। ਤੇ ਨਾਲ ਹੀ ਅਸੀਂ ਹੁਣ ਇਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਮਿਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ, ਕੋਈ ਨੌਜਵਾਨ ਹੈ, ਡਰੱਗ ਤੋਂ ਅਫੈਕਟਡ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰੀਏ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਵਾਈਏ। ਤੇ ਨਾਲ ਹੀ ਇਹ ਬੜਾ ਇੱਕ ਪੋਜ਼ੀਟਿਵ ਮੈਸੇਜ ਗਿਆ ਹੈਗਾ, ਆਲਦੋ ਮਤਲਬ ਸਾਰਾ ਇਨੀਸ਼ੀਏਟ ਇਹੀ ਹੋਇਆ ਕਿ ਨਸ਼ੇ ਦਾ ਕਾਰੋਬਾਰ ਹੋ ਰਿਹਾ ਸੀ ਜਿਸ ਤੋਂ ਪਿੰਡ ਵਾਸੀ ਦੁਖੀ ਸੀਗੇ, ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀਗਾ। ਪਰ ਨਾਲ ਹੀ ਇਹਦੇ ਵਿੱਚ ਇੱਕ ਪੋਜ਼ੀਟਿਵ ਮੈਸੇਜ ਇਹ ਵੀ ਜਾਂਦਾ ਕਿ ਸਾਰੇ ਵਿਅਕਤੀ ਨਾਲ ਆਏ ਆ, ਸਾਰਿਆਂ ਨੇ ਇਹ ਵੀ ਕਮਿਟਮੈਂਟ ਕੀਤੀ ਹੈ ਵੀ ਅਸੀਂ ਵਨ ਮੰਥ ਦੇ ਵਿੱਚ ਇਹਨੂੰ ਸਾਰਾ ਇਨੀਸ਼ੀਏਟ ਜਿਹੜਾ ਇਹਨੂੰ ਬਿਲਕੁਲ ਸਫਾਇਆ ਕਰ ਦੇਣਾ ਹੈਗਾ।
ਤੇ ਅ, ਜੋ ਸੀਐਮ ਸਾਹਿਬ ਦੀ ਕੈਂਪੇਨ ਹੈ ਅਗੇਂਸਟ ਡਰੱਗ ਹੈਗੀ ਹੈ, ਜੋ ਡੀਜੀਪੀ ਸਾਹਿਬ ਦੀਆਂ ਡਾਇਰੈਕਸ਼ਨਸ ਨੇ, ਐਸਐਸਪੀ ਪਟਿਆਲਾ ਦੀਆਂ ਡਾਇਰੈਕਸ਼ਨਸ ਨੇ ਕੈਂਪੇਨ ਅਗੇਂਸਟ ਡਰੱਗ, ਕਿ ਸਾਰਿਆਂ ਨੂੰ ਮਿਲ ਕੇ ਚੱਲਣਾ, ਚਾਹੇ ਉਹ ਪੰਚਾਇਤਾਂ ਨੇ, ਚਾਹੇ ਯੂਥ ਕਲੱਬਸ ਨੇ, ਅ, ਚਾਹੇ ਹੈਲਥ ਡਿਪਾਰਟਮੈਂਟ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਸਕਿੱਲ ਡਿਵੈਲਪਮੈਂਟ ਹੈ, ਅ, ਚਾਹੇ ਕੋਈ ਵੀ ਸੈਕਟਰ ਹੈ। ਜੇ ਆਪਾਂ ਸਾਰੇ ਕੋਆਰਡੀਨੇਸ਼ਨ ਦੇ ਵਿੱਚ ਚੱਲਾਂਗੇ, ਕੋਆਪਰੇਸ਼ਨ ਦੇ ਵਿੱਚ ਚੱਲਾਂਗੇ, ਤਾਂ ਹੀ ਜਿਹੜੇ ਇਹ ਦਲਦਲ ਹੈ, ਸ- ਇਹਨੂੰ ਆਪਾਂ ਸੁਸਾਇਟੀ ਨੂੰ ਇਸ ਦਲਦਲ ਚੋਂ ਨਿਕਾਲ ਪਾਵਾਂਗੇ।
ਜਿਹੜੇ ਘਰ ਤੇ ਬੁਲਡੋਜ਼ਰ ਚੱਲ ਰਿਹਾ, ਇਹਨਾਂ ਦੇ ਕਿੰਨੇ ਮਾਮਲੇ ਦਰਜ ਨੇ?
ਬੇਸਿਕਲੀ ਜੋ ਪੰਚਾਇਤ ਨੇ ਡਿਸਾਈਡ ਕੀਤਾ ਸੀ, ਇੱਕ ਨਿਰਮਲ ਸਿੰਘ ਦਾ ਘਰ ਡਿਸਾਈਡ ਕੀਤਾ ਸੀਗਾ, ਤੋਂ ਇਹ 'ਤੇ ਸੱਤ ਪਰਚੇ ਦਰਜ ਹੈਗੇ ਨੇ। ਬਟ ਅਲਟੀਮੇਟਲੀ ਪੰਚਾਇਤ ਨੇ ਫਿਰ ਜੋ ਸਾਰੇ ਅ, ਪੰਜ- ਸਾਰੇ ਪਿੰਡ ਨੇ ਵਾਸੀਆਂ ਨੇ ਰਲ ਰਲ ਕੇ ਇੱਕ ਫੈਸਲਾ ਕੀਤਾ ਕਿ ਇਹਨੂੰ ਕਾਰਵਾਈ ਨੂੰ ਰੋਕ ਕੇ ਇਹ ਸਾਰੇ ਜੋ ਲੋਕ ਡਰੱਗ ਦੇ ਵਿੱਚ ਇਨਵੋਲਵਡ ਹੈ, ਉਹਨਾਂ ਨੂੰ ਮੌਕਾ ਦੇ ਰਹੇ ਆ। ਉਹ ਵੀ ਖੁੱਲ੍ਹ ਕੇ ਸਾਹਮਣੇ ਆਏ ਆ। ਉਹ ਵੀ ਅਲਟੀਮੇਟਲੀ ਮੈਂ ਚਾਹਾਂਗਾ ਕਿ ਤੁਸੀਂ ਉਹਨਾਂ ਨਾਲ ਵੀ ਗੱਲ ਕਰੋ, ਪਰਿਵਾਰਾਂ ਨਾਲ ਵੀ ਗੱਲ ਕਰੋ, ਅ, ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ ਵੀ ਅਸੀਂ ਇਹ ਡਰੱਗ ਦੀ ਦਲਦਲ ਚੋਂ ਆਪ ਨੂੰ ਵੀ ਆਪ ਵੀ ਨਿਕਲਾਂਗੇ ਤੇ ਆਪਣੇ ਆਂਢੀਆਂ ਗੁਆਂਢੀਆਂ ਨੂੰ ਵੀ ਕੱਢਾਂਗੇ।
ਪਹਿਲਾਂ ਸਰਪੰਚ ਸਾਹਿਬ ਕਹਿ ਰਹੇ ਸੀ ਵੀ ਮਹੀਨੇ ਦਾ ਟਾਈਮ ਦਿੱਤਾ ਜਾਵੇ, ਸ਼ਾਇਦ ਇਹ ਵੀ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਯੈਸ, ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਿੰਡ ਵਾਲੇ ਇੱਕ ਮਹੀਨੇ ਦਾ ਟਾਈਮ ਬੇਸਿਕਲੀ ਸਾਰਿਆਂ ਨੂੰ ਦੇ ਰਹੇ ਆ, ਇੱਕ ਮਹੀਨੇ ਦੀ ਵੀ ਆਬਜ਼ਰਵੇਸ਼ਨ ਵੀ ਰੱਖਣਗੇ ਔਰ ਕਮਿਟਮੈਂਟ ਬੇਸਿਕਲੀ ਸਾਰੀ ਫੈਮਿਲੀਜ਼ ਕਰ ਰਹੇ ਆ ਵੀ ਅਸੀਂ ਛੱਡ ਰਹੇ ਆ। ਪਰ ਅ, ਸਰਪੰਚ ਸਾਹਿਬ ਦਾ ਵੀ ਪਲੱਸ ਸਾਰੀ ਪੰਚਾਇਤ ਦਾ, ਸਾਰੇ ਪਿੰਡ ਦੇ ਲੋਕਾਂ ਦਾ ਇਹ ਸੀਗਾ ਕਿ ਇੱਕ ਮਹੀਨਾ ਇਹਨੂੰ ਦੇਖ ਲਿਆ ਜਾਵੇ, ਜੇ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ। ਤੇ ਨਾਲ ਹੀ ਬੇਸਿਕਲੀ ਇਹਨੂੰ ਡਰੱਗ ਫ੍ਰੀ ਵਿਲੇਜ ਕਰਵਾਉਣ ਵਾਸਤੇ ਇਹਨਾਂ ਨੇ ਇੱਕ ਮਹੀਨੇ ਦਾ ਟਾਈਮ ਜਿਹੜਾ ਹੈਗਾ ਉਹ ਸੀਕ ਕੀਤਾ ਹੈਗਾ। ਤੋ it's very ਮਤਲਬ ਪੋਜ਼ਿਟਿਵ ਇਨੀਸ਼ੀਏਟਿਵ।
ਹੁਣ ਇਹਨਾਂ
ਨਸ਼ਾ ਤਸਕਰਾਂ ਨੂੰ ਵਾਰਨਿੰਗ ਕੀ ਹੈ, ਨਸ਼ਾ ਤਸਕਰਾਂ ਨੂੰ ਤੁਹਾਡਾ?
ਨਸ਼ਾ ਤਸਕਰਾਂ ਨੂੰ ਬੇਸਿਕਲੀ ਮਤਲਬ ਇਹਦੇ ਮਲਟੀਫੋਲਡ ਐਸਪੈਕਟ ਹੈ। As far as police officers concerned, ਮਤਲਬ ਪੁਲਿਸ ਦੀ ਬੇਸਿਕ ਡਿਊਟੀ ਹੈ, ਕੋਰ ਫੰਕਸ਼ਨ ਹੈ ਕਿ ਜੇ ਕੋਈ ਅ, ਨਸ਼ੇ ਦੇ ਕਾਰੋਬਾਰ ਵਿੱਚ ਇੰਡਲਜ ਹੋਏਗਾ, ਉਹਦੇ ਖਿਲਾਫ ਅਸੀਂ ਡੈਫੀਨੇਟਲੀ ਸਖਤ ਕਾਰਵਾਈ ਕਰਾਂਗੇ। ਜੋ ਪਰਚਾ ਬਣਦਾ ਹੈਗਾ ਐਨ ਡੀ ਪੀ ਐਸ ਤਹਿਤ, ਉਹ ਡੈਫੀਨੇਟਲੀ ਕਰਾਂਗੇ। ਪ੍ਰਾਪਰਟੀ ਉਹਨਾਂ ਦੀਆਂ ਫਰੀਜ਼ ਕਰਵਾਵਾਂਗੇ, ਤੇ ਉਹ ਚਾਹੇ ਉਹ ਅਠਾਹਠ ਐਫ ਦੇ ਤਹਿਤ ਹੈ, ਚਾਹੇ ਇੱਕ ਸੌ ਸੱਤ ਬੀ ਐਨ ਐਸ ਐਸ ਦੇ ਤਹਿਤ ਹੈ। ਤੇ ਇਸ ਤੋਂ ਇਲਾਵਾ ਅ, ਨਾਲ ਦੀ ਨਾਲ ਅਸੀਂ ਡਿਮਾਂਡ ਰਿਡਕਸ਼ਨ ਤੇ ਸਾਡਾ ਫੋਕਸ ਹੈ ਵੀ ਜਿਹੜੇ ਵਿਅਕਤੀ ਨਸ਼ੇ ਦੇ ਅ, ਅ, ਪੀੜਤ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰੀਏ, ਉਹਨਾਂ ਨੂੰ ਡੀ ਐਡਿਕਸ਼ਨ ਕਰਵਾਈਏ ਤੇ ਸੁਸਾਇਟੀ ਦੇ ਵਿੱਚ ਅਜਿਹੀ ਵੇਵ ਬਣਾ ਪਾਈਏ ਤੋਂ ਸਾਰੇ ਰਲ ਮਿਲ ਕੇ ਆਪਾਂ ਨਸ਼ੇ ਦੀ ਡਿਮਾਂਡ ਤੇ ਹੀ ਕੰਮ ਕਰੀਏ।
ਇਹਨੂੰ ਜਿਹੜਾ ਹੈਗਾ ਹੁਣ
ਬੇਟੀਆਂ ਨੇ ਜੀ ਮੇਰੀਆਂ।
ਕਿਉਂ ਢਾਹ ਰਹੇ
ਇੱਕ ਬੇਟੀ ਆ ਜੀ, ਪਹਿਲਾਂ ਦੇ ਚਿਰ ਦੇ ਕੇਸ ਨੇ ਜੀ ਸਾਡੇ ਤੇ। ਉਦੋਂ ਬਾਅਦ ਦਸ ਦਸ ਪੰਦਰਾਂ ਸਾਲ ਹੋ ਗਏ ਜੀ ਸਾਨੂੰ ਕਰਦੇ ਸੀ, ਪਹਿਲਾਂ ਜ਼ਰੂਰ ਕਰਦੇ ਜੀ ਜੀ ਇਹ। ਉਦੋਂ ਬਾਅਦ ਜੀ ਅਸੀਂ ਕਦੇ ਕੁਛ ਨਹੀਂ ਕਰਿਆ ਜੀ, ਅਸੀਂ ਦਿਹਾੜੀ ਮਿਹਨਤ ਕਰਦੇ ਤੇ ਬੱਚਿਆਂ ਨੂੰ ਪਾਲਦੇ ਹਾਂ ਜੀ। ਹਾਂ ਜੀ।
ਤੁਹਾਡਾ ਘਰ ਢਾਉਣਾ ਅੱਜ?
ਹਾਂ ਜੀ, ਮੇਰਾ ਘਰ ਆ ਜੀ ਇਹ। ਮੈਂ ਪਤੀ ਜੀ ਦਿਹਾੜੀ ਗਏ ਹੋਏ ਨੇ ਜੀ, ਐ ਨਹੀਂ ਪਤਾ ਵੀ ਉਹ ਕਿਹਨਾਂ ਨੇ ਗਏ, ਫੋਨ ਮੇਰੇ ਕੋਲੇ ਘਰੇ ਰਹਿ ਗਿਆ ਜੀ ਉਹਦਾ।
ਤੁਹਾਡਾ ਪਤੀ ਕਿੱਥੇ ਫਿਰ?
ਵੀ ਮੈਂ ਬੇਨਤੀ ਕਰਦੇ ਸਰਕਾਰ ਵੱਲੋਂ ਵੀ ਮੇਰੀਆਂ ਧੀਆਂ ਦਾ ਜੀ ਛੋਟੀ ਜਿਹੀ ਕੋਠੜੀ ਨਾ ਢਾਵੋ ਤੁਸੀਂ, ਮਿੰਨਤ ਨਾਲ ਆ ਜੀ। ਜੋ ਕੁਛ ਸਾਡੇ ਤੋਂ ਪਹਿਲਾਂ ਹੋ ਗਿਆ ਸਰ, ਉਹਦੀ ਅਸੀਂ ਮਾਫੀ ਚਾਹੁੰਦੇ ਆ, ਪਰ ਹੁਣ ਮੇਰੇ ਧੀਆਂ ਦਾ ਵੀ ਜੀ ਆ ਘਰ ਨਾ ਢਾਇਆ ਜਾਵੇ।
ਬੇਨਤੀ ਆ ਸਰਕਾਰ ਵੱਲੋਂ ਜੀ, ਹਾਂ ਜੇ ਉਦੋਂ ਤੋਂ ਬਾਅਦ ਮੈਂ ਕੁਛ ਕਰੂੰ, ਜੋ ਮਰਜ਼ੀ ਸਜ਼ਾ ਦੇ ਦਿਓ ਸਰ ਮੈਨੂੰ।
ਕੀ ਕੰਮ ਕੀ ਕਰਦੇ, ਨਸ਼ਾ ਕਿਹੜਾ ਕਰਦੇ ਸੀ?
ਨਸ਼ਾ ਤਾਂ ਜੀ ਅਸੀਂ ਪਹਿਲਾਂ ਦਾਦੇ ਪੜਦਾਦੇ ਨਾਲ ਜ਼ਰੂਰ ਤੀ ਦਾਰੂ ਦੂਰੂ ਦਾ ਜ਼ਰੂਰ ਕਰਦੇ ਜੀ, ਉਦੋਂ ਬਾਅਦ ਕਿ ਅਸੀਂ ਕਦੇ ਨਹੀਂ ਕੁਛ ਕਰਿਆ ਜੀ।
ਚਿੱਟੇ ਦਾ ਨਸ਼ਾ ਕੋਈ
ਨਾ ਜੀ ਅਸੀਂ ਨਾ ਕਦੇ ਦੇਖਿਆ, ਨਾ ਸਾਨੂੰ ਪਤਾ ਜੀ ਉਹਨਾਂ ਦਾ ਵੀ ਕੀ ਚੀਜ਼ ਹੁੰਦੀ ਆ ਇਹ।
ਫੀਮ ਭੁੱਕੀ ਦਾ ਕਰਦੇ ਸੀ?
ਨਾ ਜੀ ਕੁਛ ਵੀ ਪਹਿਲਾਂ ਦਾਦੇ ਪੜਦਾਦੇ ਜ਼ਰੂਰ ਕਰਦੇ ਹੋਣਗੇ ਜੀ ਮੈਨੂੰ, ਨਾ ਜੀ ਅਸੀਂ ਨਹੀਂ ਕਦੇ ਕਰਿਆ।
ਨਹੀਂ, ਤੁਸੀਂ ਨਹੀਂ ਕਰਦੇ ਜਿਹੜੇ ਤੁਹਾਡੇ ਤੇ ਮੁਕੱਦਮੇ ਦਰਜ ਨੇ, ਛੇ ਮੁਕੱਦਮੇ ਨੇ ਕਿ ਐਕਸਾਈਜ਼ ਦਾ।
ਹਾਂ ਜੀ, ਉਹ ਪਹਿਲਾਂ ਜੀ ਪਹਿਲਾਂ ਵੀ ਦਾ ਸਹੁਰੇ ਨਾਲ ਰਹਿੰਦੇ ਤੀ ਜੀ ਉਹ ਮੇਰੇ ਨਾਲ, ਉਹ ਹੁਣ ਗੁਜ਼ਰ ਗਏ ਜੀ। ਉਦੋਂ ਦੀ ਕੇਸ ਨੇ ਜੀ ਜਿੱਦਣ ਦੇ ਅਸੀਂ ਮਰੇ ਨੇ ਉਹ।
ਹੁਣ ਜੇਲ੍ਹ ਜੇਲ੍ਹ ਚੋਂ ਕਦ ਬਾਹਰ ਆਏ ਨੇ?
ਜੇਲ੍ਹ ਤਾਂ ਹੋ ਗਿਆ ਜੀ ਦੋ ਢਾਈ ਸਾਲ ਪਹਿਲਾਂ, ਤਿੰਨ ਸਾਲ ਵਾਂਗੂ ਹੋ ਗਏ ਜੀ ਆਏ ਨੂੰ। ਉਦੋਂ ਬਾਅਦ ਅਸੀਂ ਕੁਛ ਵੀ ਨਹੀਂ ਕਰਿਆ, ਨਾ ਕਦੇ ਉਹਦੇ ਹੱਥ ਲਾਇਆ ਜੀ।
ਇਹ ਜਗ੍ਹਾ ਜਿਹੜੀ ਸ਼ਾਮਲਾਟ ਆ।
ਹਾਂ ਜੀ, ਇਹ ਸਾਰੀ ਕਲੋਨੀ ਆ ਜੀ, ਕਿਸੇ ਦੀ ਉਹ ਨਹੀਂ ਹੈਗੀ ਜੀ, ਇਹ ਸਾਰੀ ਕਲੋਨੀ ਆ ਜੀ ਇਹ। ਹਾਂ ਜੀ, ਬਸ ਮੈਂ ਇਹ ਚ ਗੁਜ਼ਾਰਿਸ਼ ਕਰਦੀ ਆ ਜੀ ਸਰਕਾਰ ਵੱਲੋਂ ਵੀ ਮੇਰੀਆਂ ਬੱਚੀਆਂ ਦਾ ਕੋਠੜਾ ਨਾ ਢਾਇਆ ਜਾਵੇ ਜੀ, ਬੱਚੀਆਂ ਮੇਰੀਆਂ ਮੁਟਿਆਰਾਂ ਨੇ ਵਿਆਹੁਣ ਵਾਲੀਆਂ ਨੇ। ਬੇਨਤੀ ਕਰਦੀ ਆ ਜੀ ਸਰਕਾਰ ਮੂਹਰੇ ਵੀ ਮੇਰੀ ਇਹ ਧੀਆਂ ਦੀ ਛੱਤ ਨਾ ਢਾਇਆ ਜਾਵੇ। ਮਾਫੀ ਮੰਗਦੀ ਆ ਸਰ ਮੈਂ ਇਹਨਾਂ ਤੋਂ, ਬਸ ਗੁਜ਼ਾਰਿਸ਼ ਆ ਜੀ ਸਾਡੀ।
ਲਵੇ ਕਰੋ।
ਪਹਿਲਾਂ ਜੀ ਚਲੋ ਦਾਰੂ ਦੂਰੂ ਵੇਚਦਾ ਸੀ ਜੀ ਮਾੜੀ ਮੋਟੀ ਪਹਿਲਾਂ।
ਅੱਛਾ, ਫੀਮ ਕਾਹਦੇ ਕਾਹਦੇ ਦਰਜ ਨੇ ਮਾਮਲੇ ਜਿਹੜੇ?
ਉਹ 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 ਦਾਰੂ ਦੇ ਨੇ ਜੀ, ਇੱਕ ਭੁੱਕੀ ਦਾ ਜੀ।
ਹਾਂ, ਭੁੱਕੀ ਦਾ।
ਹਾਂਜੀ, ਨਾ ਜੀ
ਚਿੱਟਾ ਚੁੱਟਾ ਨਹੀਂ
ਨਾ ਜੀ ਨਾ।
ਚਿੱਟਾ ਚੁੱਟਾ ਕੋਈ ਨਾ ਚਿੱਟਾ ਦੇਖਿਆ ਜਦ ਤੱਕ, ਨਾ ਚਿੱਟੇ ਦੇ ਕੰਮ ਹੀ ਕਰਿਆ ਜੀ ਅਸੀਂ ਤਾਂ।
ਵੈਸੇ ਪਿੰਡ 'ਚ ਹੈਗਾ ਇਹ ਸਿਸਟਮ?
ਨਾ ਜੀ ਨਾ ਜੀ, ਕੋਈ ਗਾਂਹ ਵਾਸਤੇ ਇਹਨੇ ਮਾਫੀ ਦਵਾਉਣੇ ਜੀ, ਸਾਰਾ ਕੁਝ ਇਹਨਾਂ ਲਿਖ ਲਿਖਾਈ ਕਰਾਊਂਗਾ ਮੈਂ ਵੀ ਗਾਂਹ ਵਾਸਤੇ ਅੱਗੇ ਤੋਂ ਇਹ ਵਧੀਆ ਕੰਮ ਕਰਦੇ।
ਘਰ ਕਦੋਂ ਬਣਾਇਆ ਸੀ ਇਹ?
ਘਰ ਨੂੰ ਤਾਂ ਕਾਫੀ ਟਾਈਮ ਹੋ ਗਿਆ ਜੀ, ਸਹੁਰੇ ਟਾਈਮ ਦੀ ਪਾਇਆ ਹੋਇਆ ਜੀ ਆਹੀ ਆ ਜੀ।
ਘਰ ਜੀ ਹੋ ਗਿਆ ਇਹ ਤਾਂ ਕੁਛ ਨਹੀਂ ਬਣਿਆ, ਆਹੀ ਘਰ ਹੈ ਜੀ ਬਹੁਤ ਟਾਈਮ ਦਾ ਜੀ।
ਕਦੋਂ ਬਣਾਇਆ ਸੀ ਘਰ? ਕਿੰਨਾ ਟਾਈਮ
ਇਹ ਤਾਂ ਕਾਫੀ ਟਾਈਮ ਹੋ ਗਿਆ ਸਰ ਇਹਨਾਂ ਨੂੰ ਤਾਂ।
ਮੈਂ ਤਾਂ ਵਿਆਹ ਕੁੜੀ ਗੁੱਡੀ ਦੇ ਵਿਆਹ ਤੋਂ ਹੀ ਪਹਿਲਾਂ ਦਾ ਜੀ।
ਪਹਿਲਾਂ ਦਾ ਬਣਿਆ ਹੋਇਆ?
ਹਾਂ ਜੀ, ਅਠਾਰਾਂ ਪੰਦਰਾਂ ਸੋਲਾਂ ਸਾਲ ਜੀ ਮੇਰੇ ਵਿਆਹ ਨੂੰ ਹੋ ਗਏ, ਉਦੋਂ ਵੀ ਪਹਿਲੀ ਦੀ ਮਕਾਨ ਆ ਜੀ।
ਹਾਂਜੀ, ਬਾਪ ਦਾਦੇ ਦੇ ਕੋਈ ਸੀ।
ਇਹ ਨਸ਼ੇ ਦੇ ਧੰਦੇ ਨਾਲ
ਦੇਖੋ ਜੀ, ਇਹ ਜਿਹੜਾ ਵਿਅਕਤੀ ਹੈ, ਇਹਦੇ 'ਤੇ ਪੰਜ ਛੇ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਨੇ ਜੀ ਪਹਿਲਾਂ ਤੋਂ। ਇਹ ਅੰਦਰ ਵੀ ਰਹਿ ਕੇ ਆਇਆ, ਇਹਨੂੰ ਸਾਲ ਕੁ ਹੋਇਆ ਬਾਹਰ ਆਏ ਨੂੰ। ਅਤੇ ਉਸ ਤੋਂ ਬਾਅਦ ਜਦੋਂ ਸਾਡੀ ਪੰਚਾਇਤ ਬਣੀ ਤਾਂ ਸਾਡਾ ਜਿਹੜਾ ਪਹਿਲਾ ਮਤਾ ਸੀਗਾ ਉਹ ਨਸ਼ਿਆਂ ਦੇ ਖਿਲਾਫ ਸੀਗਾ ਵੀ ਜੋ ਵੀ ਨਸ਼ਾ ਤਸਕਰੀ ਕਰੂਗਾ ਜਾਂ ਇਹਨਾਂ ਦੀ ਮਦਦ ਕਰੂਗਾ ਉਹ ਪੰਚਾਇਤ ਉਹਦੀ ਮਦਦ ਨਹੀਂ ਕਰੂਗੀ। ਅਤੇ ਉਸ ਦੇ ਤਹਿਤ ਜੀ ਚਲੋ ਪੰਜਾਬ ਸਰਕਾਰ ਨੇ ਬਹੁਤ ਸੋਹਣਾ ਉਪਰਾਲਾ ਕਰਿਆ ਜੀ, ਜਿਹੜਾ ਨਸ਼ਾ ਰਹਿਤ ਪੰਜਾਬ ਦੀ ਇੱਕ ਨਵੀਂ ਜੰਗ ਛਿੜੀ ਹੈ ਜੀ, ਅਤੇ ਉਹਦੇ ਤਹਿਤ ਇਹ ਅੱਜ ਸਾਰਾ ਪ੍ਰਸ਼ਾਸਨ ਜੀ।
ਕਿੰਨੇ ਕੁ ਲੋਕਾਂ ਦੇ ਉੱਪਰ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਇੱਕ ਪਰਿਵਾਰ ਨੇ ਜਿਹੜੇ
ਸਾਡੇ ਪਹਿਲਾਂ ਜੀ ਪਰਿਵਾਰ ਪੰਦਰਾਂ ਵੀਹ ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਸੀਗੇ ਜੀ, ਪਰ ਹੁਣ ਕੁਛ ਜਿਹੜੀ ਨਵੀਂ ਜਨਰੇਸ਼ਨ ਆਈ ਹੈ ਜੀ, ਉਹ ਪੜ੍ਹ ਲਿਖ ਗਏ ਜੀ, ਉਹਨਾਂ ਦਾ ਫਰਕ ਪੈ ਗਿਆ ਜੀ।
ਹੂੰ ਹੂੰ
ਹੁਣ ਇਹ ਬਹੁਤ ਘੱਟ ਗਏ ਨੇ ਜੀ ਪਹਿਲਾਂ ਨਾਲੋਂ। ਪਰ ਸਾਨੂੰ ਇਹ ਆ ਵੀ ਚਲੋ ਜਿਹੜੇ ਵੀ ਮਾੜਾ ਮੋਟਾ ਰਹਿ ਗਿਆ ਅਸੀਂ ਉਹਨਾਂ ਨੂੰ ਵੀ ਸਾਫ਼ ਕਰ ਦਈਏ, ਇੱਕ ਡਰੱਗ ਫਰੀ ਪਿੰਡ ਕਰ ਲਈਏ ਜੀ ਆਪਦਾ।
ਅ, ਜਿਹੜਾ ਇਹ ਪਰਿਵਾਰ ਆ ਅ, ਹੂੰ
ਇਹਨਾਂ 'ਤੇ ਪਾਊਡਰ ਦਾ ਵੀ ਸੀਗਾ ਜੀ, ਭੁੱਕੀ ਦਾ ਵੀ ਸੀਗਾ, ਤਕਰੀਬਨ ਛੇ ਤੋਂ ਸੱਤ ਇਹਨਾਂ ਦੇ ਮੁਕੱਦਮੇ ਦਰਜ ਸੀਗੇ ਜੀ ਐਨ ਡੀ ਪੀ ਐਸ ਦੇ ਤਹਿਤ, ਤੇ ਉਹਨੂੰ ਇੱਕ ਸਾਲ ਹੀ ਹੋਇਆ ਜੀ ਹਜੇ ਬਾਹਰ ਆਏ।
ਹੂੰ ਹੋਰ ਵੀ ਕੋਈ ਲਿਸਟ ਆ ਸਕਦੀ ਤੁਹਾਡੇ ਪਿੰਡ ਦੇ ਸਾਹਮਣੇ?
ਬਿਲਕੁਲ ਉਮੀਦ ਹੈ ਜੀ, ਕਿਉਂਕਿ ਸਾਡੇ ਪਿੰਡ ਦੇ
ਸਾਰੇ ਟੋਟਲ ਮਕਾਨ ਸ਼ਾਮਲਾਟ
ਦੋ ਤਿੰਨ ਦਿਨ ਪਹਿ ਨਹੀਂ, ਇਹ ਤਿੰਨ ਪੀੜ੍ਹੀਆਂ ਤੋਂ ਜੀ ਪੁਰਾਣਾ ਚੱਲਦਾ ਹੁੰਦਾ ਜੀ, ਐਜ਼ ਅ ਹਿਊਮਨ ਉਹ ਕਰਕੇ ਅਸੀਂ ਇਹਨਾਂ ਨੂੰ ਸ਼ਾਮਲਾਟ ਦੀ ਜਗ੍ਹਾ ਦਿੱਤੀ ਸੀਗੀ ਇੱਕ ਬੈਠਣ ਵਾਸਤੇ, ਪਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਨਸ਼ਾ ਦਾ ਉਹ ਕਰਨ ਲੱਗ ਗਏ ਤਾਂ ਅਸੀਂ ਉਹ ਇਹਨਾਂ ਦੇ ਫਿਰ ਮਤਾ ਪਾਸ ਕਰਿਆ ਜੀ ਵੀ ਇਹਨਾਂ ਤੋਂ ਇਹ ਖਾਲੀ ਕਰਵਾਈ ਜਾਵੇ।
ਤੁਹਾਡੀ ਪੰਚਾਇਤ ਬਣਨ ਤੋਂ ਬਾਅਦ ਕਿੰਨੀ ਕੁ ਠੱਲ ਆ ਜਿਹੜੀ ਨਸ਼ੇ ਦੀ ਇਸ ਪਿੰਡ ਦੇ ਵਿੱਚ ਪਈ ਆ?
ਅਸੀਂ ਜੀ ਅਸੀਂ ਅਸੀਂ ਜਦੋਂ ਮਤਾ ਅਸੀਂ ਸ਼ੁਰੂ ਸ਼ੁਰੂ ਕਰਿਆ ਜਦੋਂ ਕੰਮ, ਤਾਂ ਉਹਦੇ 'ਚ ਸਾਡਾ ਸਾਰਿਆਂ ਨਾਲੋਂ ਪਹਿਲਾਂ ਉਹੀ ਸੀਗਾ ਵੀ ਇਹ ਜਿਹੜਾ ਇਨੀਸ਼ੀਏਟਿਵ ਸੀਗਾ ਵੀ ਨਸ਼ੇ ਨੂੰ ਅਸੀਂ ਦੂਰ ਕਰੀਏ ਜੀ।
ਮਤੇ ਤੋਂ ਬਾਅਦ
ਅਸੀਂ ਪਰਸਨਲੀ ਵੀ ਇਹਨਾਂ ਨੂੰ ਉਹ ਕਰ ਰਹੇ ਹਾਂ, ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਜੀ।
ਮਕਾਨ ਢਾਇਆ ਜਾਣਾ, ਤੁਸੀਂ ਕਹਿੰਦੇ ਅਸੀਂ ਮਤਾ ਪਾਇਆ, ਪਿੰਡ ਤੋਂ ਨਸ਼ਾ ਵੀ ਖਤਮ ਕਰਨ ਦੀ ਗੱਲ ਆਖੀ ਗਈ ਆ।
ਹਾਂਜੀ।
ਉਹਦੇ ਤਿੰਨ ਬੇਟੀਆਂ ਨੇ, ਇੱਕ ਚੌਦਾਂ ਸਾਲ ਦੀ, ਇੱਕ ਸਤਾਰਾਂ ਸਾਲ ਦੀ, ਇੱਕ ਸੋਲਾਂ ਸਾਲ ਦੀ ਆ, ਤੇ ਉਹ ਕਿਵੇਂ ਦੇਖੂਗੀ ਪੰਚਾਇਤ ਨੂੰ? ਰਹਿਣ ਬਸੇਰਾ ਕਿੱਥੇ?
ਉਹ ਬੇਟੀਆਂ ਕਰਕੇ ਹੀ ਜੀ ਹੁਣ ਅਸੀਂ ਪ੍ਰਸ਼ਾਸਨ ਨੂੰ ਮੰਗ ਕਰ ਰਹੇ ਹਾਂ ਵੀ ਇਹ ਇਹਨਾਂ ਨੂੰ ਇੱਕ ਮਹੀਨੇ ਦਾ ਅਲਟੀਮੇਟਮ ਦਿੱਤਾ ਜਾਵੇ ਜੀ।
ਇੱਥੇ ਪਹੁੰਚ ਕੇ ਮਿਹਨਤ ਕਰ ਰਹੇ ਹੋ, ਰਿਕੁਐਸਟ ਕਰ ਰਹੇ ਹੋ, ਪਹਿਲਾਂ ਕੀਤੀ ਹੈ?
ਪਹਿਲਾਂ ਵੀ ਕੀਤੀ ਜੀ,
ਇੱਥੇ ਵੀ ਕਰ ਰਹੇ ਹਾਂ ਜੀ, ਪਹਿਲਾਂ ਵੀ ਕਰੀ ਹੈ ਵੀ। ਹਾਂਜੀ।
ਧੰਨਵਾਦ।